ਮੁਲਾਜ਼ਮ ਜਿਹੜਾ ਤੁਸੀਂ ਦੇਖੋ ਕਿ ਸਿੱਖੀ ਬਾਣੇ ਦੇ ਵਿੱਚ ਹੈ, ਸਾਬਤ ਸੂਰਤ ਹੈ, ਦੂਜੇ ਪਾਸੇ ਕਿਰਪਾਨ ਜਿਹੜੀ ਮਹਾਰਾਜ ਨੇ ਬਖਸ਼ੀ ਹੋਈ ਹੈ, ਉਹ ਵੀ ਪਾਈ ਹੋਈ ਹੈ ਤੇ ਦਮਾਲਾ ਬੰਨ੍ਹਿਆ ਹੋਇਆ ਹੈ ਤੇ ਆਪਣੀ ਡਿਊਟੀ ਨਿਭਾ ਰਿਹਾ ਹੈ ਤਨਦੇਹੀ ਦੇ ਨਾਲ, ਤੇ ਹੱਥ ਦੇ ਵਿੱਚ ਮੋਟਾ ਕੜਾ ਹੈ। ਤਾਂ ਇਹ ਜਿਹੜੀਆਂ ਪੰਜੇ ਕਕਾਰ ਗੁਰੂ ਸਾਹਿਬ ਨੇ ਸਾਨੂੰ ਬਖਸ਼ੇ ਸੀ, ਉਹਨਾਂ ਕਕਾਰਾਂ ਦੇ ਨਾਲ ਹੀ ਸਾਬਤ ਸੂਰਤ ਤੌਰ ਤੇ ਤੁਸੀਂ ਦੇਖੋ ਕਿ ਇਹ ਪੁਲਿਸ ਮੁਲਾਜ਼ਮ ਡਿਊਟੀ ਵੀ ਨਿਭਾ ਰਿਹਾ ਹੈ, ਦੂਜੇ ਪਾਸੇ ਆਪਣੀ ਸਿੱਖੀ ਨਾਲ ਵੀ ਜੁੜਿਆ ਹੋਇਆ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹਨਾਂ ਹੁਕਮਾਂ ਦੀ ਪਾਲਣਾ ਕਰ ਰਿਹਾ ਹੈ ਜਿਹੜੇ ਮਹਾਰਾਜ ਨੇ ਹਰ ਸਿੱਖ ਨੂੰ ਅੰਮ੍ਰਿਤ ਛਕਾਉਣ ਵੇਲੇ ਕੀਤੇ ਹੁੰਦੇ ਨੇ। ਸੋਹਣੀ ਤਸਵੀਰ ਵੇਖਣ ਨੂੰ ਮਿਲੀ। ਮੈਂ ਜਦੋਂ ਨਾਕੇ ਤੇ ਤੁਹਾਨੂੰ ਦੇਖਿਆ ਤਾਂ ਇਹ ਲੱਗ ਰਿਹਾ ਸੀ ਕਿ ਆਹ ਸੂਰਤ ਦੇਖ ਕੇ ਤਾਂ ਵਾਰ-ਵਾਰ ਦੇਖੀਏ। ਇਹ ਕਿਵੇਂ ਆਇਆ ਕਿ ਆਪਾਂ ਸਾਬਤ ਸੂਰਤ ਹੋ ਕੇ ਵੀ ਡਿਊਟੀ ਕਰ ਸਕਦੇ ਹਾਂ, ਜਾਂ ਫਿਰ ਕਿਸੇ ਨੇ ਆਬਜੈਕਸ਼ਨ ਤਾਂ ਨਹੀਂ ਕਰਿਆ ਹੈ ਇਸ ਮਹਿਕਮੇ ਦੇ ਵਿੱਚ?
ਦੇਖੋ, ਕੋਈ ਇਨਸਾਨ ਜੰਮਦਾ ਹੈ, ਹਾਂਜੀ, ਜੇ ਉਹਦੇ ਕੇਸ ਕਤਲ ਨਾ ਕਰੀਏ, ਜਿਹੋ ਜਿਹੇ ਰਹਿਣ ਦਈਏ ਉਹਨੂੰ, ਤਾਂ ਹਰ ਕੋਈ ਉਹਨੂੰ ਸਰਦਾਰ ਹੀ ਕਹੂਗਾ। ਕਿ ਜਿਹੜੀ ਹੈਗੀ ਹੈ, ਇਹ ਦਸਮ ਪਾਤਸ਼ਾਹ ਦੀ ਚਲਾਇਆ ਹੋਇਆ ਪੰਥ ਹੈ।
ਕਿ ਨਾਮ ਮਨੀਸ਼ ਸਿੰਘ ਕਿਵੇਂ?
ਪਹਿਲਾਂ ਜੀ ਦੇਖੋ, ਮੈਂ ਹਿੰਦੂ ਧਰਮ ਨੂੰ ਬਿਲੋਂਗ ਕਰਦਾ ਸੀ।
ਅੱਛਾ ਜੀ।
ਤੇ ਕੁਦਰਤੀ ਮਹਾਰਾਜ ਦੇ ਇਹੋ ਜਿਹੇ ਰੰਗ ਨੇ ਤੇ ਮਹਾਰਾਜ ਦੀ ਬਾਣੀ ਨੇ ਆਪਣੇ ਵੱਲ ਖਿੱਚ ਪਾਈ ਤੇ ਉਹਦੀ ਕਿਰਪਾ ਨੇ ਆਪਣੇ ਵੱਲ ਕੀਤਾ ਮੈਨੂੰ।
ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਸਾਜਿਆ ਗਿਆ ਸਿੱਖ ਪੰਥ, ਲਗਾਤਾਰ ਉਹਨਾਂ ਦੀ ਫੁਲਵਾੜੀ ਵੱਧਦੀ ਜਾ ਰਹੀ ਹੈ। ਇਸ ਨੂੰ ਲੈ ਕੇ ਸਿੱਖ ਭਾਵੇਂ ਕਿਸੇ ਫੀਲਡ 'ਚ ਹੋਵੇ, ਭਾਵੇਂ ਕੋਈ ਨੌਕਰੀ ਕਰਦਾ ਹੋਵੇ, ਬਿਜ਼ਨਸਮੈਨ ਹੋਵੇ, ਤਾਂ ਉਹ ਆਪਣੀ ਸਿੱਖੀ ਨਾਲ, ਆਪਣੇ ਸਾਬਤ ਸੂਰਤ ਤੇ ਨਾਲ ਪਹਿਰਾਵੇ ਨਾਲ ਜੁੜਿਆ ਰਹਿੰਦਾ ਹੈ। ਤਾਂ ਇਸ ਨੂੰ ਲੈ ਕੇ ਬਹੁਤ ਵੱਖਰੀਆਂ ਤਸਵੀਰਾਂ ਕਈ ਵਾਰ ਵੇਖਣ ਨੂੰ ਮਿਲਦੀਆਂ ਨੇ, ਜੋ ਬੰਦਾ ਕਈ ਵਾਰ ਸੋਚਦਾ ਵੀ ਨਹੀਂ ਹੈ। ਬੰਦੇ ਨੂੰ ਇਹ ਲੱਗਦਾ ਹੈ ਕਿ ਪਤਾ ਨਹੀਂ ਉਸ ਫੀਲਡ 'ਚ ਸਾਰੇ ਹੀ ਬਿਨਾਂ ਸਿੱਖੀ ਬਾਣੇ ਤੋਂ ਹੋਣਗੇ। ਤਾਂ ਇਸੇ ਨੂੰ ਲੈ ਕੇ ਇੱਕ ਤਸਵੀਰ ਦਿਖਾਉਂਦੇ ਹਾਂ, ਜਿੱਥੇ ਕਿ ਪੰਜਾਬ ਪੁਲਿਸ ਦਾ ਇੱਕ ਮੁਲਾਜ਼ਮ ਜਿਹੜਾ ਤੁਸੀਂ ਦੇਖੋ ਕਿ ਸਿੱਖੀ ਬਾਣੇ ਦੇ ਵਿੱਚ ਹੈ, ਸਾਬਤ ਸੂਰਤ ਹੈ, ਦੂਜੇ ਪਾਸੇ ਕਿਰਪਾਨ ਜਿਹੜੀ ਮਹਾਰਾਜ ਨੇ ਬਖਸ਼ੀ ਹੋਈ ਹੈ, ਉਹ ਵੀ ਪਾਈ ਹੋਈ ਹੈ ਤੇ ਦਮਾਲਾ ਬੰਨ੍ਹਿਆ ਹੋਇਆ ਹੈ ਤੇ ਆਪਣੀ ਡਿਊਟੀ ਨਿਭਾ ਰਿਹਾ ਹੈ ਤਨਦੇਹੀ ਦੇ ਨਾਲ, ਤੇ ਹੱਥ ਦੇ ਵਿੱਚ ਮੋਟਾ ਕੜਾ ਹੈ। ਤਾਂ ਇਹ ਜਿਹੜੀਆਂ ਪੰਜੇ ਕਕਾਰ ਗੁਰੂ ਸਾਹਿਬ ਨੇ ਸਾਨੂੰ ਬਖਸ਼ੇ ਸੀ, ਉਹਨਾਂ ਕਕਾਰਾਂ ਦੇ ਨਾਲ ਹੀ ਸਾਬਤ ਸੂਰਤ ਤੌਰ ਤੇ ਤੁਸੀਂ ਦੇਖੋ ਕਿ ਇਹ ਪੁਲਿਸ ਮੁਲਾਜ਼ਮ ਡਿਊਟੀ ਵੀ ਨਿਭਾ ਰਿਹਾ ਹੈ, ਦੂਜੇ ਪਾਸੇ ਆਪਣੀ ਸਿੱਖੀ ਨਾਲ ਵੀ ਜੁੜਿਆ ਹੋਇਆ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹਨਾਂ ਹੁਕਮਾਂ ਦੀ ਪਾਲਣਾ ਕਰ ਰਿਹਾ ਹੈ ਜਿਹੜੇ ਮਹਾਰਾਜ ਨੇ ਹਰ ਸਿੱਖ ਨੂੰ ਅੰਮ੍ਰਿਤ ਛਕਾਉਣ ਵੇਲੇ ਕੀਤੇ ਹੁੰਦੇ ਨੇ। ਤਾਂ ਇਸ ਨੂੰ ਲੈ ਕੇ ਗੱਲਬਾਤ ਕਰਨ ਲਈ ਸਾਡੇ ਨਾਲ ਪੁਲਿਸ ਮੁਲਾਜ਼ਮ ਸਾਡੇ ਨਾਲ ਨੇ ਉਹ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੋਹਣੀ ਤਸਵੀਰ ਵੇਖਣ ਨੂੰ ਮਿਲੀ। ਮੈਂ ਜਦੋਂ ਨਾਕੇ ਤੇ ਤੁਹਾਨੂੰ ਦੇਖਿਆ ਤਾਂ ਇਹ ਲੱਗ ਰਿਹਾ ਸੀ ਕਿ ਆਹ ਸੂਰਤ ਦੇਖ ਕੇ ਤਾਂ ਵਾਰ-ਵਾਰ ਦੇਖੀਏ। ਇਹ ਮਨ 'ਚ ਕਿਵੇਂ ਆਇਆ ਕਿ ਆਪਾਂ ਸਾਬਤ ਸੂਰਤ ਹੋ ਕੇ ਵੀ ਡਿਊਟੀ ਕਰ ਸਕਦੇ ਹਾਂ, ਜਾਂ ਫਿਰ ਕਿਸੇ ਨੇ ਆਬਜੈਕਸ਼ਨ ਤਾਂ ਨਹੀਂ ਕਰਿਆ ਹੈ ਇਸ ਮਹਿਕਮੇ ਦੇ ਵਿੱਚ?
ਦੇਖੋ, ਜਿਹੜੀ ਇਹ ਸਾਬਤ ਸੂਰਤ ਦੀ ਗੱਲ ਹੈ, ਸਭ ਦਾ ਮੁੱਢ ਹੈ, ਕੋਈ ਵੀ ਇਨਸਾਨ ਜੰਮਦਾ ਹੈ, ਹਾਂਜੀ, ਜੇ ਉਹਦੇ ਕੇਸ ਕਤਲ ਨਾ ਕਰੀਏ, ਜਿਹੋ ਜਿਹੇ ਰਹਿਣ ਦੀ ਉਹਨੂੰ, ਤਾਂ ਹਰ ਕੋਈ ਉਹਨੂੰ ਸਰਦਾਰ ਹੀ ਕਹੂਗਾ, ਸ਼ਬਦ ਸੂਰਤ ਹੀ ਕਹੂਗਾ। ਤੇ ਸਭ ਦਾ ਹੀ ਮੁੱਢ ਇਹੀ ਹੈ। ਤੇ ਉਹ ਕੁਝ ਸਮੇਂ ਦੇ ਹਾਲਾਤਾਂ ਕਰਕੇ, ਮਤਲਬ ਮਾਇਆ ਦਾ ਪ੍ਰਕੋਪ ਜਿਹਾ ਪਿਆ, ਜਿਹਦੇ ਕਰਕੇ ਲੋਕ ਅੱਜ ਪਤਿਤ ਹੁੰਦੇ ਜਾ ਰਹੇ ਨੇ, ਇਸ ਬਾਣੀ ਨੂੰ ਛੱਡਦੇ ਜਾਂਦੇ, ਪਰ ਅਸਲ ਸਰੂਪ ਸਭ ਦਾ ਇਹੀ ਹੈ। ਤੇ ਦੂਜੀ ਗੱਲ ਹੈ ਕਿ ਇਹ ਸਿੱਖੀ ਜਿਹੜੀ ਹੈਗੀ ਹੈ, ਇਹ ਦਸਮ ਪਾਤਸ਼ਾਹ ਦੇ ਚਲਾਇਆ ਹੋਇਆ ਪੰਥ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਮ ਪਾਤਸ਼ਾਹ ਜੀ ਤੱਕ ਇਹ ਪੰਥ ਚੱਲਿਆ ਤੇ ਨਾਨਕ ਪਾਤਸ਼ਾਹ ਜੀ ਨੇ ਇੱਕ ਸਿੱਖ ਨੂੰ ਸਿੰਘ ਤੱਕ ਬਣਾਉਣ ਲਈ 250 ਸਾਲ ਦਾ ਵਕਫਾ ਜਿਹੜਾ ਦਸਮ ਪਾਤਸ਼ਾਹ ਜੀ ਨੇ ਆ ਕੇ ਸੰਪੂਰਨ ਕੀਤਾ ਤੇ ਇੱਕ ਸਿੰਘ ਸਾਜਿਆ। ਤੇ ਸਿੰਘ ਨੂੰ ਸਾਜ ਕੇ ਉਹਨੂੰ ਧਰਮ ਯੁੱਧ ਮੋਰਚੇ ਲਈ ਸਾਜਿਆ, ਜਿਹੜਾ ਸਾਜਿਆ ਕਿ ਹਮੇਸ਼ਾ ਸੱਚ ਦੇ ਲਈ ਲੜਨਾ ਹੈ ਤੇ ਸੱਚ ਦੇ ਲਈ ਖੜਨਾ ਹੈ।
ਪੰਜੇ ਕਕਾਰ ਤੁਸੀਂ ਪੂਰੇ ਪਾਏ ਹੋਣੇ, ਉਹ ਵੀ ਉਹ ਜਿਹੜਾ ਬੰਦਾ ਕਈ ਵਾਰ ਅੱਜ ਕੱਲ੍ਹ ਤਾਂ ਜਿਸ ਤਰੀਕੇ ਨਾਲ ਅੰਮ੍ਰਿਤ ਛਕਦਾ, ਕਈ ਵਾਰ ਬੰਦੇ ਕਿਰਪਾਨ ਅੰਦਰ ਨੂੰ ਪਾ ਲੈਂਦੇ ਕਿ ਮੈਂ ਜੌਬ ਵੀ ਕਰਨੀ ਹੈ, ਦੂਜੇ ਪਾਸੇ ਤੁਸੀਂ ਹਜੂਰੀਆ ਸਾਹਿਬ ਵੀ ਲਿਆ ਹੋਇਆ ਹੈ, ਤਾਂ ਇਹ ਵੀ ਕਈ ਵਾਰ ਬੰਦੇ ਨਹੀਂ ਰੱਖਦੇ ਕਈ ਗੁਰਸਿੱਖ, ਪਰ ਤੁਸੀਂ ਸਾਰਾ ਕੁਝ ਨਾਲ ਮਹਾਰਾਜ ਦੇ ਹੁਕਮਾਂ ਦੇ ਮੁਤਾਬਕ ਚੱਲ ਰਹੇ ਹੋ, ਤਾਂ ਇਸ ਦੇ ਨਾਲ ਕਿੰਨਾ ਕੁ ਸਕੂਨ ਮਿਲਦਾ ਜਾਂ ਹੋਰ ਕਿੰਨੇ ਕੁ ਲੋਕ ਐਪਰੀਸ਼ੀਏਟ ਕਰਦੇ ਤੁਹਾਨੂੰ?
ਦੇਖੋ ਜੀ, ਬਹੁਤ ਲੋਕ ਨੇ ਜਿਹੜੇ ਐਪਰੀਸ਼ੀਏਟ ਵੀ ਕਰਦੇ ਨੇ ਇਸ ਗੱਲ ਨੂੰ, ਸ਼ਲਾਘਾ ਕਰਦੇ ਨੇ। ਤੇ ਜਿਹੜਾ ਮੰਨ ਲਓ ਇਹ ਕਕਾਰ ਨੇ, ਮਹਾਰਾਜ ਜੀ ਨੇ ਸਾਨੂੰ ਉੱਤੋਂ ਦੀ ਹੀ ਪਾਏ ਨੇ। ਇਹ ਕੋਈ ਜਿਵੇਂ ਕਿਰਪਾਨ ਨੂੰ ਲੈ ਲਈਏ ਆਪਾਂ, ਵਿੱਚੋਂ ਦੀ ਪਾਉਂਦੇ ਨੇ ਕਿ ਗੁਰਸਿੱਖ, ਪਰ ਦਸਮ ਪਾਤਸ਼ਾਹ ਜੀ ਨੇ ਕਿਰਪਾਨ ਉੱਪਰੋਂ ਦੀ ਪਾਈ ਹੈ, ਕਿਉਂਕਿ ਇਹ ਕੋਈ ਲੁਕੋ ਕੇ ਚੀਜ਼ ਉਹੀ ਰੱਖੀ ਜਾਂਦੀ ਜਿਹੜੀ ਚੋਰੀ ਦੀ ਹੋਵੇ।
ਬਿਲਕੁਲ ਬਿਲਕੁਲ।
ਠੀਕ ਹੈ ਜੀ।
ਅੱਛਾ, ਮਨੀਸ਼ ਸਿੰਘ ਦਾ ਨਾਮ ਦਾ ਮੈਂ ਥੋੜਾ ਜਿਹਾ ਸੋਚਣਾ ਚਾਹੁੰਦਾ ਕਿ ਨਾਮ ਮਨੀਸ਼ ਸਿੰਘ ਕਿਵੇਂ?
ਪਹਿਲਾਂ ਜੀ ਦੇਖੋ, ਮੈਂ ਹਿੰਦੂ ਧਰਮ ਨੂੰ ਬਿਲੋਂਗ ਕਰਦਾ ਸੀ।
ਅੱਛਾ ਜੀ।
ਠੀਕ ਹੈ, ਤੇ ਕੁਦਰਤੀ ਮਹਾਰਾਜ ਦੇ ਇਹੋ ਜਿਹੇ ਰੰਗ ਨੇ ਤੇ ਮਹਾਰਾਜ ਦੀ ਬਾਣੀ ਨੇ ਆਪਣੇ ਵੱਲ ਖਿੱਚ ਪਾਈ ਤੇ ਉਹਦੀ ਕਿਰਪਾ ਨੇ ਆਪਣੇ ਵੱਲ ਕੀਤਾ ਮੈਨੂੰ ਤੇ ਆਪਣਾ ਸਿੰਘ ਸਾਜਿਆ ਉਹਨਾਂ ਨੇ।
ਕਦੋਂ ਕੁ ਤੋਂ ਤੁਸੀਂ ਸਿੱਖੀ ਧਾਰਨ ਕੀਤੀ ਹੈ ਜੀ?
ਮੈਨੂੰ ਸਾਲ ਕੁ ਹੋਏ, 1.5 ਸਾਲ।
ਸਾਲ ਕੁ ਹੋ ਗਏ।
ਹਾਂਜੀ ਹਾਂਜੀ।
ਕੀ ਪ੍ਰਭਾਵਿਤ ਹੋਏ ਸਿੱਖੀ ਤੋਂ, ਸਿੱਖੀ ਦੇ ਵਿੱਚ ਬਾਣੀ ਤੋਂ ਜਾਂ ਗੁਰਸਿੱਖਾਂ ਤੋਂ, ਉਹਨਾਂ ਦੇ ਜੀਵਨ ਤੋਂ? ਤੁਸੀਂ ਜੀਵਨ ਪੜ੍ਹਿਆ ਹੋਣਾ ਮਹਾਰਾਜ ਦਾ ਵੀ, ਸਿੱਖਾਂ ਦਾ ਵੀ, ਕੁਰਬਾਨੀਆਂ ਦਾ ਵੀ, ਕਿਵੇਂ ਪ੍ਰਭਾਵਿਤ ਹੋਏ ਤੁਸੀਂ?
ਦੇਖੋ ਜੀ, ਕੁਦਰਤੀ ਹੈ ਕਿ ਜਦੋਂ ਪਹਿਲਾਂ ਸੀਗਾ ਕਾਫੀ ਧਰਮ ਦੇ ਬਾਰੇ ਮੈਨੂੰ ਇੰਨਾ ਨਹੀਂ ਸੀ ਗਿਆਨ, ਤੇ ਕੁਦਰਤੀ ਜਦੋਂ ਗੁਰਬਾਣੀ ਸੁਣੀ, ਗੁਰਬਾਣੀ ਨੇ ਸੁਣਦੇ ਸੁਣਦੇ ਇਹੋ ਜਿਹੀ ਖਿੱਚ ਪਾਈ ਕਿ ਮਹਾਰਾਜ ਦੇ ਇਸ ਰੂਪ ਦੇ ਲੜ ਲਾਇਆ ਮੈਨੂੰ। ਤੇ ਅਸਲ 'ਚ ਦਸਮ ਪਾਤਸ਼ਾਹ ਜੀ ਜਿਹੜੇ ਸੀਗੇ, ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਮ ਪਾਤਸ਼ਾਹ ਜੀ, ਉਹਨਾਂ ਨੇ ਪੰਥ ਸਾਜਿਆ ਸੀ ਧਰਮ ਯੁੱਧ ਮੋਰਚੇ ਲਈ, ਠੀਕ ਹੈ ਜੀ, ਲੋਕਾਂ ਦੀ ਸੱਚ ਹੱਕ ਦੀ ਆਵਾਜ਼ ਲਈ। ਤੇ ਬਸ ਇਹੀ ਹੈ ਕਿ ਮਤਲਬ ਜਦੋਂ ਬੰਦਾ ਬਾਣੀ ਦੇ ਲੜ, ਗੁਰੂ ਦੇ ਲੜ ਲੱਗਦਾ, ਬਾਣੀ ਦੇ ਲੜ ਲੱਗਦਾ ਹੈ, ਤਾਂ ਮਹਾਰਾਜ ਆਪੇ ਹੀ ਉਹਨੂੰ ਸੋਝੀ ਬਖਸ਼ਦਾ ਹੈ ਵੀ ਕਿਵੇਂ ਜੀਵਨ ਵਿੱਚ ਵਿਚਰਨਾ ਹੈ ਤੇ ਕਿਵੇਂ ਚੱਲਣਾ ਹੈ।
ਪਰਿਵਾਰ ਉਹ ਵੀ ਗੁਰਸਿੱਖ ਹੈ ਜਾਂ ਫਿਰ ਪਰਿਵਾਰ 'ਚ ਤੁਸੀਂ ਹੋ, ਜਾਂ ਉਹਨਾਂ ਨੇ ਕੋਈ ਇਤਰਾਜ਼ ਤਾਂ ਨਹੀਂ ਕਰਿਆ ਇਸ ਚੀਜ਼ ਦਾ?
ਨਹੀਂ ਜੀ, ਪਰਿਵਾਰ 'ਚ ਮੇਰੇ ਤੋਂ ਇਲਾਵਾ ਹਲੇ ਕੋਈ ਨਹੀਂ ਹੈ।
ਅੱਛਾ ਜੀ।
ਬਾਕੀ ਅਕਾਲ ਪੁਰਖ ਰਹਿਮਤ ਕਰੂਗਾ ਤਾਂ ਉਹ ਵੀ ਕਿਸੇ ਦਿਨ ਸਿੰਘ ਸਾਜਣਗੇ।
ਤੁਸੀਂ ਗੱਲਬਾਤ ਕਰਦੇ ਹੁੰਦੇ ਘਰ ਜਾ ਕੇ ਕਿ ਤੁਸੀਂ ਵੀ ਸਿੰਘ ਸਜੋ, ਕਿ ਬਹੁਤ ਸਕੂਨ ਮਿਲਦਾ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ?
ਜ਼ਰੂਰ, ਮੈਂ ਤਾਂ ਇਹੀ ਕੋਸ਼ਿਸ਼ ਕਰਦਾ ਵੀ ਦਸਮ ਪਾਤਸ਼ਾਹ ਜਿਹੜਾ ਸਿੱਖ ਸਾਜਿਆ, ਉਹ ਚੱਲਦਾ ਫਿਰਦਾ ਇੱਕ ਪ੍ਰਚਾਰਕ ਹੈ ਤੇ ਗੁਰੂ ਦੀ ਸਿੱਖੀ ਦਾ ਪ੍ਰਚਾਰ ਕਰਦਾ ਹੈ। ਤੇ ਕਰਦੇ ਨੂੰ ਮੈਂ ਕੋਸ਼ਿਸ਼ ਇਹੀ ਹੁੰਦੀ ਕਿ ਅਸਲ ਗੁਰੂ ਜਿਹੜਾ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, ਉਹਨਾਂ ਦੇ ਲੜ ਲੱਗੋ ਤਾਂ ਕਿ ਜੀਵਨ ਦੀ ਸੋਝੀ ਆਵੇ। ਜਿਸ ਕੰਮ ਲਈ ਅਸੀਂ ਆਏ ਹਾਂ, ਉਸ ਕੰਮ ਦਾ ਪਤਾ ਲੱਗੇ ਸਾਨੂੰ।
ਅੱਛਾ, ਕਈ ਵਾਰ ਤਾਂ ਬਾਹਰਲੀ ਸਟੇਟਾਂ ਦੇ ਵਿੱਚ ਜਾਂ ਫਿਰ ਪੰਜਾਬ ਦੇ ਵਿੱਚ ਵੀ ਜਿਹੜੇ ਬੰਦੇ ਨੇ ਇਸ ਤਰੀਕੇ ਨਾਲ ਤੁਹਾਡੇ ਵਾਂਗੂ, ਮੈਂ ਤੁਹਾਨੂੰ ਦਿਖਾ ਦਿਓ ਕਿ ਇੰਨੀ ਵੱਡੀ ਕਿਰਪਾਨ ਪਾਈ ਹੋਵੇ ਜਾਂ ਫਿਰ ਇਸ ਤਰੀਕੇ ਨਾਲ ਦਮਾਲਾ ਬੰਨ੍ਹਿਆ ਹੋਵੇ, ਤਾਂ ਉਹਨਾਂ ਨੂੰ ਹੋਰ ਨਾਮਾਂ ਨਾਲ ਵੀ ਪੁਕਾਰਿਆ ਜਾਂਦਾ ਹੈ, ਤਾਂ ਉਹਨਾਂ ਨੂੰ ਵੱਖਵਾਦੀ ਕੋਈ ਹੋਰ ਤਰੀਕੇ ਦੇ ਨਾਲ ਵੀ। ਪਰ ਪੁਲਿਸ ਦੇ ਵਿੱਚ ਰਹਿ ਕੇ ਤਾਂ ਕੋਈ ਇਸ ਤਰੀਕੇ ਦਾ ਤਾਂ ਨਹੀਂ ਕਿਸੇ ਮੁਲਾਜ਼ਮ ਨੇ ਜਾਂ ਕਿਸੇ ਨੇ ਗੱਲਬਾਤ ਕੀਤੀ ਕਿ ਭਾਈ ਤੁਸੀਂ ਇਸ ਕਮਿਊਨਿਟੀ ਨੂੰ ਜ਼ਿਆਦਾ ਉਹ ਕਰਦੇ ਹੋ?
ਨਹੀਂ ਜੀ, ਫਿਲਹਾਲ ਤਾਂ ਕਿਸੇ ਨੇ ਨਹੀਂ ਕੀਤੀ, ਪਰ ਕਈ ਹੈਗੇ ਨੇ ਜਿਹੜੇ ਮਤਲਬ ਇਸ ਗੱਲ ਨੂੰ ਕਹਿੰਦੇ ਨੇ। ਪਰ ਇਸ ਸਿੱਖੀ ਬਾਣੇ ਬਾਰੇ ਉਹ ਉਹੀ ਕਹਿੰਦੇ ਨੇ ਜਿਹਨੂੰ ਇਹਦੇ ਬਾਰੇ ਨਹੀਂ ਪਤਾ। ਠੀਕ ਹੈ ਜੀ। ਤੇ ਜਦੋਂ ਆਪਾਂ ਨੂੰ ਇਸ ਚੀਜ਼ ਬਾਰੇ ਆਪਾਂ ਗੁਰੂ ਦੀ ਬਾਣੀ ਪੜ੍ਹਦੇ ਹਾਂ, ਪਤਾ ਲੱਗਦਾ ਆਪਣਾ ਇਤਿਹਾਸ ਕੀ ਹੈ, ਉਹਦੇ ਬਾਰੇ ਜਾਣਦੇ ਹਾਂ, ਤਾਂ ਉਹ ਬੰਦਾ ਫਖਰ ਮਹਿਸੂਸ ਕਰਦਾ ਇਸ ਚੀਜ਼ ਤੇ।
ਨਿਤਨੇਮ ਰੋਜ਼ ਰੋਜ਼ਾਨਾ ਕਰਦੇ ਹੋ?
ਇਹ ਜੀ ਗੁਰੂ ਦੀ ਕਿਰਪਾ, ਉਹ ਆਪ ਕਰਾ ਲੈਂਦਾ। ਜੇ ਮੈਂ ਕਹਾਂ ਮੈਂ ਕੁਝ ਨਹੀਂ ਕਰ ਸਕਦਾ, ਉਹਦੀ ਕਿਰਪਾ ਆਪ ਕਰਾਉਂਦਾ ਜੀ।
ਸਿਮਰਨ ਵੀ ਚੱਲਦਾ ਰਹਿੰਦਾ?
ਉਹ ਆਪੇ ਕਰਾਉਂਦਾ ਜੀ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ।
ਅੱਛਾ, ਜਦੋਂ ਕਿਤੇ ਤੁਹਾਡੀ ਇਸ ਜਗ੍ਹਾ ਤੇ ਡਿਊਟੀ ਲੱਗ ਜਾਂਦੀ ਹੈ, ਇਸ ਜਗ੍ਹਾ ਜਿੱਥੇ ਮੰਨ ਲਓ ਕਿ ਆਪਣੇ ਸਿੱਖਾਂ ਵਾਸਤੇ ਹੀ ਹੋਏ, ਕਿ ਮੰਨ ਲਓ ਕਿ ਮੋਰਚੇ ਤੇ ਲੱਗ ਗਈ, ਕਿਸੇ ਹੋਰ ਪਾਸੇ ਲੱਗ ਗਈ, ਉੱਥੇ ਕਿਵੇਂ ਹੁੰਦਾ ਮਨ 'ਚ? ਇੱਕ ਪਾਸੇ ਸਿੱਖ ਖੜ੍ਹੇ ਨੇ, ਇੱਕ ਪਾਸੇ ਉਹਨੂੰ ਡਿਟੇਨ ਵੀ ਕਰਨਾ ਹੈ, ਹਿਰਾਸਤ 'ਚ ਵੀ ਲੈਣਾ ਹੈ, ਤਾਂ ਫਿਰ ਬੜਾ ਮੁਸ਼ਕਲ ਨਹੀਂ ਹੁੰਦਾ? ਕਿਉਂਕਿ ਇੱਕ ਸਿੱਖ ਵਾਸਤੇ ਅੰਦਰ ਦਰਦ ਤਾਂ ਪੈਦਾ ਹੁੰਦਾ ਭਾਜੀ।
ਬਿਲਕੁਲ ਜੀ, ਧਰਮ ਸਾਡਾ ਇਹੀ ਹੈ, ਸੱਚ ਹੱਕ ਦੀ ਆਵਾਜ਼ ਲਈ ਹੈ। ਆਪਣਾ ਸਿੱਖ ਹਮੇਸ਼ਾ ਸੱਚ ਲਈ ਲੜੇ ਨੇ, ਜਦੋਂ ਵੀ ਲੜੇ ਨੇ, ਤੇ ਦਰਦ ਹਮੇਸ਼ਾ ਸਿੱਖਾਂ ਲਈ ਮਨ 'ਚ ਰਹਿੰਦਾ ਹੈ, ਕਿਉਂਕਿ ਗੁਰੂ ਦੀ ਸਿੱਖੀ ਹੈ ਤਾਂ ਆਪਾਂ ਸਿੱਖੀ ਦੀ ਦਰਦ ਦੀ ਗੱਲ ਕਰਾਂਗੇ। ਤੇ ਵੈਸੇ ਕਦੇ ਇਹੋ ਚੀਜ਼ ਹੋਈ ਨਹੀਂ, ਪਰ ਜਦੋਂ ਵੀ ਕਿਸੇ ਕੰਮ ਲਈ ਡਿਊਟੀ ਲੱਗਦੀ ਹੈ।
ਮੈਰਿਜ ਹੋ ਗਈ ਆਪਣੀ?
ਨਹੀਂ ਜੀ, ਹਾਲੇ ਨਹੀਂ। ਹਾਂਜੀ, ਤੇ ਆਪਾਂ ਸਿੱਖਾਂ ਦੇ ਹੱਕ ਵਿੱਚ ਹੋਵਾਂਗੇ।
ਸਿੱਖ ਪਰਿਵਾਰ ਹੀ ਲੱਭੋਗੇ ਅੱਗੇ ਵਰ ਵੀ ਜਿਹੜਾ ਤੁਸੀਂ ਦੇਖਣਾ ਕਿ ਅੱਗੇ ਜਿਹੜਾ ਪਾਰਟਨਰ ਹੋਵੇ ਉਹ ਵੀ ਸਿੱਖ ਹੀ ਹੋਵੇ?
ਹਾਂਜੀ ਹਾਂ, ਇਹ ਤਾਂ ਅਸਲ 'ਚ ਰਹਿਤ ਇਹੀ ਹੈ ਦਸਮ ਪਾਤਸ਼ਾਹ ਜੀ, ਵੀ ਬੰਦਾ ਜਦੋਂ ਇੱਕ ਅੰਮ੍ਰਿਤਧਾਰੀ ਆਨੰਦ ਕਾਰਜ ਕਰਾਵੇ ਤਾਂ ਇੱਕ ਸਿੱਖ ਪਰਿਵਾਰ ਨਾਲ ਹੀ ਕਰਵਾਵੇ। ਠੀਕ ਹੈ ਜੀ।
ਅੱਛਾ, ਪੁਲਿਸ ਦੀ ਨੌਕਰੀ ਦੇ ਵਿੱਚ ਬਹੁਤ ਮੁਸ਼ਕਲਾਂ ਵੀ ਬਹੁਤ ਹੁੰਦੀਆਂ ਨੇ, ਕਿਉਂਕਿ ਜਿਸ ਤਰੀਕੇ ਨਾਲ ਪੁਲਿਸ ਨੂੰ ਮੁਜਰਮ ਨੂੰ ਵੀ ਮਨਾਉਣਾ ਹੁੰਦਾ ਹੈ, ਦੂਜੇ ਪਾਸੇ ਕਈ ਜਗ੍ਹਾ ਝੂਠ ਵੀ ਬੋਲਣਾ ਪੈਂਦਾ ਹੈ, ਅਫਸਰਾਂ ਨੂੰ ਵੀ ਬੋਲਣਾ ਪੈਂਦਾ ਹੈ। ਉੱਥੇ ਕਿਵੇਂ ਆਪਣੇ ਆਪ ਨੂੰ ਤੁਸੀਂ ਮੇਨਟੇਨ ਰੱਖਦੇ ਹੋ, ਕਿਵੇਂ ਆਪਣੇ ਆਪ ਨੂੰ ਗੁਰੂ ਸਾਹਿਬ ਨਾਲ ਜੋੜ ਕੇ ਰੱਖਦੇ ਹੋ?
ਦੇਖੋ ਜੀ, ਜਿੱਥੇ ਪਹਿਲਾਂ ਗੁਰੂ ਦੀ ਰਹਿਤ ਹੈ, ਉਹ ਤੋਂ ਬਾਅਦ ਹਰ ਇੱਕ ਚੀਜ਼ ਹੈ।
ਰਹਿਤ ਪਿਆਰਾ ਮੁਝਕੋ,
ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਨਾਹਿ। ਦਸਮ ਪਾਤਸ਼ਾਹ ਜੀ ਨੇ ਕਿਹਾ, ਮੈਨੂੰ ਰਹਿਣੀ ਪਿਆਰੀ ਹੈ ਬਈ, ਸਿੱਖ ਪਿਆਰਾ ਨਹੀਂ। ਜਦੋਂ ਸਿੱਖ ਆਪਣੀ ਰਹਿਣੀ ਤੋਂ ਚੱਲ ਗਿਆ ਤਾਂ ਮੈਂ ਉਹਦੀ ਰੀਤ ਨਹੀਂ ਕਰੂੰਗਾ। ਠੀਕ ਹੈ। ਤੇ ਗੁਰੂ ਦੀ ਆਪਾਂ ਕੋਸ਼ਿਸ਼ ਇਹੀ ਪੂਰੀ ਹੁੰਦੀ ਹੈ ਵੀ ਮਹਾਰਾਜ ਸਾਡੇ ਕੋਲ ਸਿੱਖੀ ਨਿਭਾ ਲਵੇ, ਕੇਸਾਂ ਸਵਾਸਾਂ ਨਿਭਾ ਲਵੇ। ਤੇ ਸਾਡੇ ਮਨ ਉਹ ਸਾਤੋਂ ਕਦੇ ਕੰਮ ਨਾ ਹੋ ਜਿੱਥੋਂ ਗੁਰੂ ਸਾਤੋਂ ਦੂਰ ਹੋਵੇ। ਅਸੀਂ ਤਾਂ ਇਹੀ ਚੀਜ਼ ਚਾਹੁੰਦੇ ਹਾਂ ਵੀ ਮਹਾਰਾਜ ਦਸਮ ਪਾਤਸ਼ਾਹ ਇਹੋ ਜਿਹੀ ਸਿੱਖੀ ਬਖਸ਼ੇ ਜਿਹੜੀ ਕੇਸਾਂ ਸਵਾਸਾਂ ਨਿਭ ਜਾਵੇ।
ਇਹ ਸਦਾ ਜਦੋਂ ਤੱਕ ਨੌਕਰੀ ਚੱਲਦੀ ਰਹਿਣੀ ਹੈ ਤਾਂ ਇਸ ਤਰੀਕੇ ਨਾਲ ਰਹੋਗੇ? ਕਦੇ ਜਿਸ ਤਰੀਕੇ ਨਾਲ ਕਈ ਗੁਰਸਿੱਖ ਨੇ ਦਾੜ੍ਹੀ ਬੰਨ੍ਹ ਲੈਂਦੇ ਨੇ ਜਾਂ ਫਿਰ ਕਿਰਪਾਨ ਵੀ, ਜਾਂ ਵੱਡਾ ਅਹੁਦਾ ਆ ਜਾਂਦਾ ਹੈ, ਫਿਰ ਕਿਰਪਾਨ ਅੰਦਰ ਨੂੰ ਪਾ ਲੈਂਦੇ ਨੇ। ਇਹ ਤਾਂ ਨਹੀਂ ਹੋਏਗਾ ਕਿ ਅਹੁਦੇ ਵੱਡੇ ਹੁੰਦੇ ਗਏ ਤਾਂ ਆਪਣੀ ਕਕਾਰ, ਆਪਣੀ ਗੁਰਸਿੱਖੀ ਛੋਟੀ ਹੁੰਦੀ ਗਈ?
ਸਿੱਖੀ ਕਦੇ ਛੋਟੀ ਨਹੀਂ ਹੁੰਦੀ। ਇਹ ਸਭ ਤੋਂ ਸਰਬਉੱਚ ਤੇ ਸਭ ਤੋਂ ਉੱਚੀ ਹੈ। ਆਪਣਾ ਅਹੁਦਾ ਛੋਟਾ ਹੈ, ਸਿੱਖੀ ਕਦੇ ਛੋਟੀ ਨਹੀਂ ਹੈ। ਸਿੱਖੀ ਉਹ ਮਹਾਨ ਧੁਰਾ ਹੈ, ਜਿਹਦੇ ਬਾਰੇ ਬਿਆਨ ਕੀਤਾ ਨਹੀਂ ਜਾ ਸਕਦਾ ਤੇ ਬਿਆਨ ਤੋਂ ਵੀ ਅਪਾਰ ਹੈ। ਤੇ ਜਦੋਂ ਵੀ ਮੰਨ ਲਓ ਅਹੁਦਾ ਮਿਲਦਾ ਤਾਂ ਗੁਰੂ ਦੀ ਰਹਿਮਤ ਨਾਲ ਹੀ ਮਿਲੂਗਾ, ਗੁਰੂ ਤੋਂ ਵੱਡਾ ਕੋਈ ਨਹੀਂ ਹੈ। ਅਕਾਲ।
ਜਦੋਂ ਵੱਡੇ ਵੱਡੇ ਅਫਸਰਾਂ ਨੂੰ ਮਿਲਦੇ ਹੋ ਤਾਂ ਐਸਐਸਪੀ ਸਾਹਿਬ ਹੋ ਗਏ, ਡੀਜੀਪੀ ਸਾਹਿਬ, ਉਹਨਾਂ ਦੇ ਵੀ ਧਿਆਨ 'ਚ ਸਾਹਮਣੇ ਤੁਸੀਂ ਆਉਂਦੇ ਹੋਵੋਗੇ ਅੱਖਾਂ ਦੇ, ਤਾਂ ਕਿੰਨਾ ਕੁ ਐਪਰੀਸ਼ੀਏਟ ਕਰਦੇ ਨੇ? ਕਿਉਂਕਿ ਸਾਡੀ ਪੁਲਿਸ 'ਚ ਵੀ ਇਸ ਤਰੀਕੇ ਨਾਲ ਗੁਰਸਿੱਖ ਸਾਹਿਬ ਸੂਰ ਦਮਾਲੇ ਵਾਲੇ ਵੀ ਨੇ।
ਬਹੁਤ ਘੱਟ ਨੇ, ਕੋਈ ਕੋਈ ਐਪਰੀਸ਼ੀਏਟ ਕਰਦਾ, ਪਰ ਇੰਨੇ ਜ਼ਿਆਦਾ ਨਹੀਂ ਕਰਦੇ ਨੇ, ਪਰ ਘੱਟ ਨੇ। ਹਾਂਜੀ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਅਸੀਂ ਤਸਵੀਰ ਦਿਖਾਈ ਹੈ ਬਹੁਤ ਸੋਹਣੀ, ਤਾਂ ਪੁਲਿਸ ਮਹਿਕਮੇ ਦੇ ਉੱਤੇ ਕਾਫੀ ਇਹ ਇਲਜ਼ਾਮ ਲੱਗਦੇ ਨੇ ਕਿ ਪੁਲਿਸ ਇਹ ਕਰਦੀ ਹੈ, ਪੁਲਿਸ ਉਹ ਕਰਦੀ ਹੈ, ਪੁਲਿਸ ਰਿਸ਼ਵਤ ਲੈਂਦੀ ਹੈ। ਭਾਜੀ, ਇੱਕ ਮੈਂ ਲਾਸਟ ਸਵਾਲ ਕਰਨਾ, ਰਿਸ਼ਵਤ ਵਾਲਾ ਵੀ ਬਹੁਤ ਇਲਜ਼ਾਮ ਲੱਗਦੇ ਪੁਲਿਸ ਤੇ ਕਿ ਰਿਸ਼ਵਤ ਬਹੁਤ ਲੈਂਦੀ ਹੈ, ਕਿਸੇ ਤੋਂ ਕੇਸ ਦੇ ਪੈਸੇ ਮੰਗ ਲਏ, ਕਿਸੇ ਤੋਂ ਨਾਕੇ ਤੇ ਰੋਕ ਲਿਆ, ਉਹ ਤੋਂ ਪੈਸੇ ਲੈ ਲਏ। ਪਰ ਮਨੀਸ਼ ਸਿੰਘ ਗੁਰੂ ਸਾਹਿਬ ਦੇ ਹੁਕਮਾਂ ਦੇ ਉੱਤੇ ਰਹੇਗਾ, ਕਦੇ ਵੀ ਰਿਸ਼ਵਤ ਵਾਲਾ ਪੈਸਾ ਆਪਣੇ ਘਰ, ਆਪਣੀ ਜੇਬ 'ਚ ਨਹੀਂ ਪਾਏਗਾ।
ਦੇਖੋ ਜੀ, ਮੈਂ ਉਹੀ ਪਹਿਲਾਂ ਗੱਲ ਕਰ ਚੁੱਕਿਆ ਵੀ ਰਹਿਤ ਹੈ, ਸਿੱਖ ਨੂੰ ਰਹਿਤ ਹੀ ਪਿਆਰੀ ਹੈ। ਰਹਿਤ ਪਿਆਰੀ ਤਾਂ ਗੁਰੂ ਨੂੰ ਅਸੀਂ ਪਿਆਰੇ ਹਾਂ, ਦਸਾਂ ਪਾਤਸ਼ਾਹ ਜੀ ਨੂੰ ਅਸੀਂ ਪਿਆਰੇ ਹਾਂ। ਜਦੋਂ ਆਪਾਂ ਉਹ ਤੋਂ ਦੂਰ ਚੱਲ ਗਏ ਤਾਂ ਸਿੱਖੀ ਸਾਡੀ ਨਹੀਂ ਹੈ। ਤੇ ਮਹਾਰਾਜ ਜੀ ਨੇ ਹੱਥ 'ਚ ਕੜੇ ਪਾਏ ਨੇ ਤਾਂ ਹਮੇਸ਼ਾ ਇਸ ਲਈ ਪਾਏ ਨੇ ਵੀ ਤੈਨੂੰ ਯਾਦ ਰਹੇ ਵੀ ਤੇਰੇ ਹੱਥ ਕੜੀ ਹੈ, ਕਿ ਦਸਾਂ ਪਾਤਸ਼ਾਹ ਨੇ ਸੱਚ ਦੀ ਕੜੀ ਪਾਈ, ਤੂੰ ਹਮੇਸ਼ਾ ਇਸ ਚੀਜ਼ ਨੂੰ ਯਾਦ ਰੱਖੀਂ ਕਿ ਤੂੰ ਹਮੇਸ਼ਾ ਸੱਚ ਲਈ ਖੜਨਾ, ਕਦੇ ਵੀ ਹਰਾਮ ਦਾ ਨਹੀਂ ਕਮਾਉਣਾ, ਹੱਕ ਹਲਾਲ ਦੀ ਕਮਾਈ ਕਰਨੀ ਹੈ ਤੇ ਹੱਕ ਹਲਾਲ 'ਚ ਹੀ ਰਹਿਣਾ ਆਪਣਾ।
ਬਿਲਕੁਲ, ਤੁਸੀਂ ਦੇਖੋ ਕਿ ਇਹ ਬਹੁਤ ਵੱਡੀ ਗੱਲ ਹੈ ਕਿ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਪੁਲਿਸ ਦੇ ਉੱਤੇ ਅਨੇਕਾਂ ਤਰ੍ਹਾਂ ਦੀਆਂ ਗੱਲਾਂ ਲੋਕ ਚੁੱਕਦੇ ਨੇ, ਪਰ ਤੁਸੀਂ ਦੇਖੋ ਇੱਦਾਂ ਦੇ ਵੀ ਚਿਹਰੇ ਨੇ ਜਿਹੜੇ ਬਹੁਤ ਨੇ, ਹੁਣ ਤਾਂ ਕਾਫੀ ਹੋ ਗਏ ਨੇ, ਕਿਉਂਕਿ ਪਹਿਲਾਂ ਹੁੰਦਾ ਸੀ ਕਿ ਪੁਲਿਸ ਦਾੜ੍ਹੀ ਕੱਟ ਕੇ ਰੱਖਦੀ ਹੈ, ਪੁਲਿਸ ਇਹ ਕਰਦੀ ਹੈ, ਪੁਲਿਸ ਉਹ ਕਰਦੀ ਹੈ, ਪਰ ਹੁਣ ਸਾਬਤ ਸੂਰਤ ਵੀ ਚਿਹਰੇ ਪੁਲਿਸ ਦੇ ਵਿੱਚ ਭਰਤੀ ਹੋ ਰਹੇ ਨੇ, ਆਪਣੀ ਸਿੱਖੀ ਨਾਲ ਵੀ ਜੁੜੇ ਹੋਏ ਨੇ, ਆਪਣੀ ਡਿਊਟੀ ਵੀ ਤਨਦੇਹੀ ਨਾਲ ਨਿਭਾ ਰਹੇ ਨੇ। ਤਾਂ ਇਸ ਤਰੀਕੇ ਨਾਲ ਮਨੀਸ਼ ਸਿੰਘ ਜੋ ਹਿੰਦੂ ਪਰਿਵਾਰ ਤੋਂ ਗੁਰਸਿੱਖ ਬਣਿਆ, ਤਾਂ ਅੱਜ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰ ਰਿਹਾ, ਜਿਸ ਨੂੰ ਲੈ ਕੇ ਉਹਨਾਂ ਨੂੰ ਦੱਸਿਆ ਗਿਆ ਕਿ ਹਰਾਮ ਦਾ ਪੈਸਾ, ਰਿਸ਼ਵਤ ਦਾ ਪੈਸਾ ਕਦੇ ਵੀ ਹੱਥ ਨਹੀਂ ਲਾਵਾਂ, ਕਿਉਂਕਿ ਗੁਰੂ ਸਾਹਿਬ ਨੇ ਜੋ ਹੱਥ ਦੇ ਵਿੱਚ ਕੜਾ ਪਵਾਇਆ ਹੋਇਆ ਪੰਜ ਕਕਾਰਾਂ ਨੂੰ ਲੈ ਕੇ, ਤਾਂ ਉਹਦੇ ਵਿੱਚ ਇਹੀ ਸੰਕੇਤ ਮਿਲਦਾ ਹੈ ਕਿ ਅਸੀਂ ਹੱਕ ਹਲਾਲ ਦੀ ਕਮਾਈ ਖਾਣੀ ਹੈ, ਨਾ ਕਿ ਹਰਾਮ ਦੀ। ਤਾਂ ਗੁਰੂ ਸਾਹਿਬ ਰੋਕਦੇ ਨੇ, ਬੰਦਾ ਸਮਝੇ ਨਾ ਸਮਝੇ ਉਹ ਬਾਅਦ ਦੀ ਗੱਲ ਹੈ, ਪਰ ਜਿੰਨੇ ਵੀ ਗੁਰਸਿੱਖ ਨੇ ਕਕਾਰਾਂ ਨੂੰ ਇਸ ਤਰੀਕੇ ਨਾਲ ਹੀ ਪਵਾਇਆ ਸੀ ਕਿ ਜਦੋਂ ਵੀ ਕੋਈ ਬੰਦਾ ਕੋਈ ਮਾੜਾ ਕੰਮ ਕਰਨਾ ਸ਼ੁਰੂ ਕਰੇਗਾ ਤਾਂ ਉਸ ਸਮੇਂ ਯਾਦ ਆਈ ਗੁਰੂ ਸਾਹਿਬ ਦੀ ਕਿ ਮੈਨੂੰ ਰੋਕਿਆ ਹੋਇਆ ਹੈ, ਇਸ ਜਗ੍ਹਾ ਉੱਤੇ ਹਦਾਇਤ ਦਿੱਤੀ ਹੋਈ ਹੈ ਕਿ ਇਹ ਕੰਮ ਨਹੀਂ ਕਰਨਾ। ਤੇ ਇਸ ਨੂੰ ਲੈ ਕੇ ਇਹ ਸਟੋਰੀ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੇ ਵਿਚਾਰ ਕਮੈਂਟ ਜ਼ਰੂਰ ਦਿਓ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।